ਫਗਵਾੜਾ ਦੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ 3 ਦਿਨ ਲਈ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕੀਤੀ ਹੜਤਾਲ। ਮਰੀਜ਼ ਹੋਏ ਪਰੇਸ਼ਾਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬਿਲਕੁਲ ਹੀ।
ਪਹਿਲੀ ਪਿਕ ਕੈਂਸਲ ਕਰਕੇ ਇਹ ਪਾਇਓ। ਨਹੀਂ, ਨਹੀਂ, ਦੋ ਡਾਕਟਰ, ਦੋ ਡਾਕਟਰ ਜ਼ਿਆਦਾ ਆ।
ਮੈਂ ਤਾਂ ਕੋਰਮ ਪੂਰਾ ਹੀ ਕਰਨਾ ਸਰ, ਮੈਂ ਪੂਰਾ ਨਹੀਂ ਕਰਨਾ। ਮੈਂ ਤਾਂ ਹੀ ਜਰਾ 2 ਦਿਨ ਮੈਂ ਕਿਹਾ ਰੁਕ Yes sir.
ਪਹਿਲੇ ਪ੍ਰਿੰਟ ਮੀਡੀਆ ਹੈ, ਨਿਊਜ਼ਪੇਪਰ।
Sir, ਅੱਜ ਦਾ ਜਿਹੜੀ ਹੜਤਾਲ ਦਾ?
ਅੱਜ ਅਸੀਂ ਸਿਵਲ ਹਸਪਤਾਲ ਫਗਵਾੜਾ ਦੇ ਸਾਰੇ ਡਾਕਟਰਜ਼ ਸਟ੍ਰਾਈਕ ਤੇ ਹੈਗੇ ਆ। ਜੋ ਸਾਨੂੰ ਉੱਪਰੋਂ ਸਾਡੀ ਐਸੋਸੀਏਸ਼ਨ ਵੱਲੋਂ ਕਾਲ ਆਈ ਹੈ, ਅਸੀਂ ਉਹਦੇ ਰਿਗਾਰਡਿੰਗ 3 ਦਿਨ ਦੀ ਸਟ੍ਰਾਈਕ ਕਰ ਰਹੇ ਹਾਂ। ਪਹਿਲਾਂ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ। ਅਸੀਂ ਜਾਣਦੇ ਹਾਂ ਕਿ ਮਰੀਜ਼ਾਂ ਨੂੰ ਸਾਡੇ ਕਰਕੇ ਬਹੁਤ ਜ਼ਿਆਦਾ ਤੰਗੀ ਹੁੰਦੀ ਹੈ, ਬਹੁਤ ਪਰੇਸ਼ਾਨੀ ਹੁੰਦੀ ਹੈ, ਪਰ ਅਸੀਂ ਵੀ ਮਜਬੂਰ ਹੋ ਕੇ ਹੀ ਇਹ ਸਟੈਪ ਉਠਾਇਆ ਕਿ ਹੁਣ ਆਪਾਂ ਸਟ੍ਰਾਈਕ ਤੇ 3 ਦਿਨ 8 ਤੋਂ ਲੈ ਕੇ 11 ਵਜੇ ਤੱਕ ਬੈਠੇ ਹਾਂ। ਉਹਦੇ ਸਰਕਾਰ ਵੱਲੋਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਚੱਲੀ ਜਾਂਦੀਆਂ ਹੈ, ਉਹ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨ ਰਹੀ, ਉਹਦੇ ਕਰਕੇ ਆਪਾਂ ਜਿਹੜੀਆਂ ਕਿ ਸਟ੍ਰਾਈਕ ਤੇ ਬੈਠੇ ਹਾਂ। ਜਿਹਦੇ 'ਚ ਮੇਨ ਡਿਮਾਂਡ ਇਹ ਹੈਗੀ ਹੈ ਕਿ ਸਾਡੇ ਡਾਕਟਰਸ, ਫੀਮੇਲ ਡਾਕਟਰਸ ਜਿਹੜੀਆਂ ਡਿਊਟੀ ਦਿਨ ਰਾਤ ਕਰਦੀਆਂ ਹੈ, ਉਹਨਾਂ ਦੀ ਸਿਕਿਉਰਿਟੀ ਕੋਈ ਨਹੀਂ ਹੈਗੀ। ਸਰਕਾਰ ਭਾਵੇਂ ਸਾਨੂੰ ਇਹ ਭਰੋਸਾ ਦਵਾਉਂਦੀ ਹੈ ਕਿ ਅਸੀਂ ਸੀਸੀਟੀਵੀ ਕੈਮਰੇ ਲਵਾਤੇ ਆ ਜਾਂ ਪੁਲਿਸ ਹਰ ਹਸਪੀਟਲ 'ਚ ਦਿੱਤਾ ਹੈ, ਉਹਦੇ ਬਾਵਜੂਦ ਵੀ ਇਹ ਸਿਰਫ ਕਾਗਜ਼ੀ ਪੱਤਰੀ ਹੈਗਾ, ਜਿਹੜੀ ਕਿ ਸਿਕਿਉਰਿਟੀ ਸਾਨੂੰ ਪਰਮਾਨੈਂਟ ਹਸਪੀਟਲਾਂ 'ਚ ਚਾਹੀਦੀ ਹੈ। ਦੂਜੀ, ਸਾਡੇ ਬਹੁਤ ਸਾਰੇ ਪੈਂਡਿੰਗ ਏਰੀਅਰ ਹੈਗੇ ਆ ਪਿਛਲੇ 2016 ਤੋਂ ਬਾਅਦ, ਜਿਹੜੇ ਕਿ ਸਾਨੂੰ ਏਰੀਅਰ ਨਹੀਂ ਦਿੱਤੇ ਜਾ ਰਹੇ। ਸਾਡਾ ਇੱਕ 4/9/14 ਦਾ ਕੇਸ ਹੈ, ਉਹ ਸਰਕਾਰ ਨੇ ਬੰਦ ਕਰਤਾ ਸੀ, ਜਿਹੜਾ ਕਿ ਸਾਡਾ ਆਪਣਾ ਇੱਕ ਬਹੁਤ ਹੀ ਜ਼ਰੂਰੀ ਸਾਡੇ ਹੈਗਾ ਪ੍ਰੋਗਰੈਸ਼ਨ ਹੈਗਾ, ਉਹ ਸਰਕਾਰ ਨੇ ਬੰਦ ਕਰਤਾ। ਉਹ ਸਾਡੀ ਮੇਨ ਡਿਮਾਂਡ ਹੈਗੀ ਹੈ ਕਿ ਸਾਨੂੰ ਉਹ ਦੁਬਾਰਾ ਲਾਗੂ ਕੀਤਾ ਜਾਵੇ। ਇਹ ਸਾਰੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਟ੍ਰਾਈਕ ਤੇ ਬੈਠੇ ਹਾਂ। ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ 11 ਤਰੀਕ ਤੋਂ ਬਾਅਦ ਆਪਾਂ ਪਰਮਾਨੈਂਟ ਸਟ੍ਰਾਈਕ ਤੇ ਜਾਵਾਂਗੇ।
ਹੜਤਾਲ ਕੀਤੀ ਹੈ ਡਾਕਟਰ ਸਾਹਿਬ ਨੇ, ਇਹ ਕਿਸ ਸੰਬੰਧ ਵਿੱਚ ਹੜਤਾਲ ਆ?
ਜੀ, ਮੈਂ ਡਾਕਟਰ ਬਲਜਿੰਦਰ ਸਿੰਘ, PCMSA state body executive, ਮੇਰੇ ਨਾਲ DIO Kapurthala sir ਬੈਠੇ ਨੇ। ਅੱਜ ਦੀ ਹੜਤਾਲ, ਜਿਵੇਂ ਕਿ ਆਪ ਜੀ ਜਾਣੋਗੇ, ਅਸੀਂ ਪਿਛਲੇ ਕੁਝ ਸਮੇਂ ਤੋਂ ਸਰਕਾਰ ਨਾਲ ਲਗਾਤਾਰ ਆਪਦੀਆਂ ਮੰਗਾਂ ਪ੍ਰਤੀ ਵਾਰਤਾਲਾਪ, ਮੀਟਿੰਗਸ, ਮੈਮੋਰੈਂਡਮਸ ਸਭ ਕੁਝ ਦੇ ਰਹੇ ਹਾਂ। ਸਾਡੀਆਂ ਮੀਟਿੰਗ ਕੁਝ ਸਰਕਾਰ ਨਾਲ ਹੋਈਆਂ, ਕੁਝ ਪੋਜ਼ਿਟਿਵ ਪਾਥ ਨੂੰ ਜਾ ਰਹੀਆਂ ਨੇ, ਪਰ ਕੁਝ ਬ੍ਰੇਕ ਥਰੂ ਸਾਨੂੰ ਨਹੀਂ ਮਿਲੀਆਂ ਜੋ ਸਾਡੀਆਂ ਮੰਗਾਂ ਨੇ। ਆਸ਼ਵਾਸਨ ਜ਼ਰੂਰ ਮਿਲੇ ਨੇ, ਬਟ ਕੁਝ ਕੰਕਰੀਟ ਨਹੀਂ ਆਇਆ। ਸਾਡੀਆਂ ਚਾਰ ਮੁੱਖ ਮੰਗਾਂ: ਸਿਕਿਉਰਿਟੀ, ਸਾਡੀਆਂ ਤਰੱਕੀਆਂ ਜਿਨ੍ਹਾਂ ਨੂੰ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਕਹਿੰਦੇ ਨੇ, ACP, ਸਾਡੇ ਜਿਹੜੇ regular recruitment of medical officers, ਹਾਲਾਂਕਿ 400 ਮੈਡੀਕਲ ਆਫੀਸਰਸ ਦੀ ਨੋਟੀਫਿਕੇਸ਼ਨ ਆਈ ਹੈ, ਉਹ ਭਰਤੀ ਹੋਣਗੇ, ਬਟ ਸਾਡਾ ਅਰਾਊਂਡ 46% ਕੇਡਰ ਇਸ ਟਾਈਮ ਕੰਮ ਕਰ ਰਿਹਾ ਤੇ 56% ਸੈਂਕਸ਼ਨ ਪੋਸਟ ਵਿੱਚੋਂ ਵੇਕੈਂਟ ਨੇ। ਇੱਕ ਸਾਡਾ ਜਿਹੜੇ 2016 ਤੋਂ ਲੈ ਕੇ 2021 ਤੱਕ ਦੇ ਪੇ ਕਮਿਸ਼ਨ ਦੇ ਏਰੀਅਰਸ 66 ਮਹੀਨਿਆਂ ਦੇ, ਇਹਨਾਂ ਮੰਗਾਂ ਦੇ ਲਈ ਅਸੀਂ ਹੜਤਾਲ ਕੀਤੀ ਹੈ। ਸਾਡੀ ਇਹ ਹੜਤਾਲ ਅੱਜ ਤੋਂ ਪੂਰਨ ਤੌਰ ਤੇ ਸ਼ੁਰੂ ਹੋਣੀ ਸੀ, ਪਰੰਤੂ ਸਾਡੀ ਕੈਬਨਿਟ ਸਬ ਕਮੇਟੀ ਮੀਟਿੰਗ ਹੈਗੀ ਹੈ, ਜਿਹਨੂੰ ਫਾਈਨੈਂਸ ਮਿਨਿਸਟਰ ਸ਼੍ਰੀ ਹਰਪਾਲ ਸਿੰਘ ਜੀ ਹੈੱਡ ਕਰ ਰਹੇ ਨੇ। ਉਹਦੇ ਮੱਦੇਨਜ਼ਰ ਸਰਕਾਰ ਵੱਲੋਂ ਕੁਝ ਪੋਜ਼ਿਟਿਵ ਡਿਵੈਲਪਮੈਂਟ ਦੇ ਕਰਦੇ ਹੋਏ ਅਸੀਂ ਆਪਣੀ ਹੜਤਾਲ ਨੂੰ 11 ਤਰੀਕ ਤੱਕ ਫੁੱਲ OPD ਬਜਾਏ ਹਾਫ OPD ਵਿੱਚ ਤਬਦੀਲ ਕਰਕੇ ਹੜਤਾਲ ਕਰ ਰਹੇ ਹਾਂ, ਜਿਹਦੇ ਨਾਲ proper emergency services, medical legal ਕੰਮ, ਕੋਈ ਵੀ ਸੀਰੀਅਸ ਪੇਸ਼ੈਂਟ ਜੋ ਵੀ ਹੈਗਾ ਉਹ ਸਾਰੇ ਦੇਖੇ ਜਾਣਗੇ। OPD services, ਬਾਕੀ other reportings, meetings, enquiries, video conferences, ਇਹ ਸਾਰੀਆਂ ਸਸਪੈਂਡਡ ਨੇ।
ਤੇ ਸਰ, ਇਹਦਾ ਸਮਾਂ ਕੀ ਹੈ ਜੇ ਹੜਤਾਲ ਦਾ?
ਇਨਡੈਫੀਨਿਟ, ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਇਹ ਸਾਡੀ ਮੰਗ ਨਹੀਂ ਐਕਚੁਅਲੀ, ਇਹ ਸਾਡੇ ਹੱਕ ਨੇ। ਮੰਗ ਤਾਂ ਅਸੀਂ ਉਹਨੂੰ ਕਹਿੰਦੇ ਜੇ ਅਸੀਂ ਕੁਝ ਨਵਾਂ ਡਿਮਾਂਡ ਕਰੀਏ। ACP ਸਾਡੀ ਜੋ ਸਾਡੇ arrears, they are part and parcel of the job। ਇਹ ਸਾਡੀਆਂ ਜੌਬ ਦੀਆਂ ਕੰਡੀਸ਼ਨਸ ਸੀ, ਇਹਨਾਂ ਕੰਡੀਸ਼ਨਸ ਤੇ ਅਸੀਂ ਜੌਬ ਵਿੱਚ ਭਰਤੀ ਹੋਏ ਸੀਗੇ। ਕਿਸੇ ਵੀ ਕੰਡੀਸ਼ਨ ਨੂੰ ਸਰਕਾਰ ਡੈਟਰੀਮੈਂਟਲ ਤਰੀਕੇ ਨਾਲ ਘਟਾ ਨਹੀਂ ਸਕਦੀ ਹੁੰਦੀ, ਇਹ ਸਰਵਿਸ ਰੂਲ ਹੁੰਦਾ ਹੈ। ਪਰ ਸਰਕਾਰ ਨੇ ਅਚਾਨਕ ਹੀ ਆਰਬਿਟਰੇਰੀਲੀ ਸਾਡੇ ACP ਰੋਕ ਦਿੱਤੇ ਨੇ, ਸਾਡੇ ਏਰੀਅਰਸ ਰੋਕ ਦਿੱਤੇ ਨੇ। ਸਿਕਿਉਰਿਟੀ ਦਾ ਤਾਂ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਅਸੀਂ ਹੈਗੇ ਆ ਪਾਣੀ ਵਿੱਚ। ਸਰਕਾਰ ਨੋਟੀਫਿਕੇਸ਼ਨ ਜ਼ਰੂਰ ਜਾਰੀ ਕਰ ਦਿੰਦੀ ਹੈ, but on the ground level ਜੋ ਸਾਨੂੰ ਚਾਹੀਦਾ ਹੈ, security would be by security guards proper who are dedicated। ਐਦਾਂ ਨਹੀਂ ਕਿ ਕਦੀ ਉਹ ਇੱਧਰ ਚਲੇ ਗਏ ਜਾਂ ਉੱਧਰ ਚਲੇ ਗਏ। ਕੁਛ ਜੇ ਅਸੀਂ ਪੁਲਿਸ ਪਰਸਨਲਸ ਦੀ ਗੱਲ ਕਰੀਏ, ਕਈ ਵਾਰ ਤਾਂ ਐਂ ਹੁੰਦਾ ਉਹਨਾਂ ਦੇ ਆਪਣੇ ਪੇਰੈਂਟ ਕੇਡਰ ਵਿੱਚ ਹੀ ਬੰਦੇ ਘੱਟ ਹੁੰਦੇ ਆ। So we need dedicated security guards, CCTV and all the ਜੋ ਸਾਡੀਆਂ ਰਾਈਟਸ ਹੈਗੇ ਸਾਡੇ, ਉਹ ਸਾਨੂੰ ਦਿੱਤੇ ਜਾਣ।